ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ। ਅੱਜ ਤੁਹਾਨੂੰ ਦੇਸੀ ਮੁਰਗੀ ਕਿਵੇਂ ਪਾਲੀ ਜਾਂਦੀ ਹੈ, ਇਸ ਵੀਡੀਓ 'ਚ ਸਾਰਾ ਕੁਝ ਦੱਸਾਂਗੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤਾਂ ਵੀਡੀਓ ਨੂੰ ਸਕਿੱਪ ਨਾ ਕਰਿਓ, ਪੂਰਾ ਦੇਖਿਓ ਤਾਂ ਜੋ ਸਮਝ ਆ ਸਕੇ। ਸਭ ਤੋਂ ਪਹਿਲਾਂ ਇੱਕ ਦਿਨ ਤੋਂ ਦੇਸੀ ਚੂਜ਼ਾ ਹੈਚਰੀ ਤੋਂ ਮੰਗਵਾਇਆ, ਤਾਂ ਪਹਿਲੇ ਦਿਨ ਉਸ ਨੂੰ ਜਿਹੜੀ ਜਗ੍ਹਾ 'ਤੇ ਚੂਜ਼ਾ ਪਾਲਣਾ ਹੈ ਤਾਂ ਉਸ ਜਗ੍ਹਾ ਦੀ ਚੰਗੀ ਤਰ੍ਹਾਂ ਸਫਾਈ ਹੋਣਾ ਜ਼ਰੂਰੀ ਹੈ, ਤਾਂ ਕਿ ਚੂਚਾ ਸਹੀ ਤਰੀਕੇ ਨਾਲ ਪਲ ਸਕੇਗਾ ਅਤੇ ਕੋਈ ਬਿਮਾਰੀ ਵੀ ਨਹੀਂ ਲੱਗੇਗੀ। ਤਾਂ ਉਸ ਜਗ੍ਹਾ ਦੀ ਚੰਗੀ ਤਰ੍ਹਾਂ ਸਫਾਈ ਕਰ ਲਓ। ਤਾਂ ਇੱਕ ਦਿਨ ਪੂਰਾ ਗੁੜ ਦਾ ਪਾਣੀ ਪਿਲਾਓ 12 ਘੰਟੇ। ਸੁਬਾਹ ਦੇ ਟਾਈਮ ਚੂਜ਼ਾ ਆਇਆ ਤਾਂ ਸ਼ਾਮ ਤੱਕ ਗੁੜ ਦਾ ਪਾਣੀ ਪਿਲਾਉਂਦੇ ਰਹੋ ਅਤੇ ਸ਼ਾਮ ਨੂੰ ਦੇਸੀ ਘਰ ਦੀ ਬਣੀ ਬਣਾਈ ਫੀਡ ਹੀ ਪਾਓ। ਤਾਂ ਪਹਿਲਾਂ ਬਜ਼ਾਰੀ ਫੀਡ ਨਾ ਪਾਓ, ਕਿਉਂਕਿ ਬਜ਼ਾਰੀ ਫੀਡ ਪਾਉਣ ਨਾਲ ਦੇਸੀ ਚੂਜ਼ੇ ਕੋਲ ਫੀਡ ਪਚਾਈ ਨਹੀਂ ਜਾਣੀ, ਤਾਂ ਬਿਮਾਰੀਆਂ ਲੱਗਣ ਦਾ ਡਰ ਹੋ ਸਕਦਾ ਹੈ। ਤਾਂ ਪਹਿਲਾਂ ਸਾਦਾ ਖਾਣਾ ਦਿਓ, ਘਰ ਦਾ ਬਣਾ ਬਣਾਇਆ ਦਾਣਾ ਕਣੀ, ਤਾਂ ਹੀ ਚੂਜ਼ਾ ਅੱਗੇ ਸਹੀ ਤਰੀਕੇ ਨਾਲ ਪਲੇਗਾ। ਤਾਂ 2-3 ਘੰਟੇ ਲਈ ਘਰ ਦਾ ਬਣਾ ਬਣਾਇਆ ਦਾਣਾ ਹੀ ਦਿਓ। ਤਾਂ ਫਿਰ ਫਰੀ ਸਟਾਰਟਰ ਛੋਟੇ ਚੂਜ਼ਿਆਂ ਨੂੰ ਪਾਲਣ ਲਈ ਆਉਂਦੀ ਹੈ, ਤਾਂ ਫਰੀ ਸਟਾਰਟਰ ਦਾ ਬੈਗ 2100-2200 ਦਾ ਆਉਂਦਾ ਹੈ। ਤਾਂ ਜਿਨ੍ਹਾਂ ਵੀਰਾਂ ਨੇ ਆਂਡੇ ਵਾਸਤੇ ਮੁਰਗੀ ਪਾਲਣੀ ਹੈ ਤਾਂ ਉਹ ਲੇਅਰ ਫੀਡ ਆਉਂਦੀ ਹੈ, ਲੇਅਰ Free starter feed. ਤਾਂ ਜਿਨ੍ਹਾਂ ਨੇ ਮੀਟ ਲਈ ਮੁਰਗਾ ਪਾਲਣਾ ਹੈ, ਉਹਨਾਂ ਲਈ ਬਰੋਇਲਰ ਫ੍ਰੀ ਸਟਾਰਟਰ ਫੀਡ ਆਉਂਦੀ ਹੈ, ਤਾਂ ਉਹ 10 ਦਿਨ ਲਈ ਪੂਰੇ ਪਾਓ। ਤਾਂ ਅੱਗੇ ਸਟਾਰਟਰ ਫੀਡ ਆਉਂਦੀ ਹੈ। ਸਟਾਰਟਰ ਫੀਡ ਜਦੋਂ ਤੱਕ ਮੁਰਗੇ ਦਾ weight 2 kg ਦੇ ਬਰਾਬਰ ਨਹੀਂ ਹੋ ਜਾਂਦਾ, ਤਾਂ ਸਟਾਰਟਰ ਫੀਡ ਪਾਉਂਦੇ ਰਹੋ। ਤਾਂ ਬਾਅਦ 'ਚ ਹੋਰ 3-4 ਕਿਲੋ ਮੁਰਗੇ ਦਾ weight ਕਰਨਾ ਹੈ, ਕਿਉਂਕਿ ਮੀਟ ਵਾਲੇ ਦੁਕਾਨਾਂ 'ਤੇ ਮੁਰਗਾ ਵੇਚਣਾ ਹੈ। ਤਾਂ 3-4 kg ਦਾ ਕਰਨ ਲਈ ਫਿਨਿਸ਼ਰ ਫੀਡ ਪਾਓ, ਜੋ ਕਿ ਫਿਨਿਸ਼ਰ ਫੀਡ ਦਾ ਬੈਗ 2000 ਦਾ ਆਉਂਦਾ ਹੈ, ਬਰੋਇਲਰ ਫਿਨਿਸ਼ਰ। ਤਾਂ ਮੁਰਗੇ ਦਾ ਤੇਜ਼ੀ ਨਾਲ weight ਵੀ ਵਧੇਗਾ ਅਤੇ ਮੁਰਗਾ ਗਰੋਥ ਵੀ ਕਾਫੀ ਕਰੇਗਾ। ਤਾਂ ਹੋਰ ਮੁਰਗੀ ਪਾਲਣ ਦੀ ਜਾਣਕਾਰੀ ਟਾਈਮ ਟਾਈਮ ਦਿੰਦੇ ਰਹਾਂਗੇ। ਤਾਂ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਜੋ ਹੋਰ ਮੁਰਗੀ ਪਾਲਣ ਵਾਲੇ ਵੀਰਾਂ ਨੂੰ ਪਤਾ ਲੱਗ ਸਕੇ ਕਿ ਕਿੱਦਾਂ ਚੂਜ਼ਾ ਪਾਲਿਆ ਜਾਂਦਾ ਹੈ। ਤਾਂ ਇੱਕ ਗੱਲ ਕਹਿਣਾ ਭੁੱਲ ਗਿਆ, ਪਹਿਲੇ ਦਿਨ ਦਾ ਚੂਜ਼ੇ ਨੂੰ ਜਿਹੜੇ ਜਗ੍ਹਾ 'ਤੇ ਪਾਉਣਾ ਹੈ, ਤਾਂ ਉਸ ਥਾਂ ਦੀ ਸਫਾਈ ਤਾਂ ਜ਼ਰੂਰ ਹੋਣੀ ਚਾਹੀਦੀ ਹੈ, ਪਰ ਨਾਲ ਕਮਰੇ ਦੀ ਗਰਮੈਸ਼ ਵੀ ਹੋਣਾ ਬਹੁਤ ਜ਼ਰੂਰੀ ਹੈ। ਗਰਮੈਸ਼ ਨਾਲ ਚੂਜ਼ਾ ਤੁਰੇ ਫਿਰੇਗਾ ਵਧੀਆ ਅਤੇ ਚੱਲੇਗਾ, ਤਾਂ ਚੂਜ਼ੇ ਨੂੰ ਠੰਡ ਨਹੀਂ ਲੱਗੇਗੀ। ਤਾਂ ਚੂਜ਼ਾ ਗਰਮੈਸ਼ ਵਿੱਚ ਹੀ ਪਾਲਿਆ ਜਾਂਦਾ ਹੈ। ਗਰਮੈਸ਼ ਲਈ ਅੰਦਰ ਹੀਟਰ ਲਗਾ ਦਿਓ ਜਾਂ ਬਲਬ ਲਗਾ ਦਿਓ ਜਾਂ ਸਰਚ ਲਾਈਟਾਂ ਲਗਾ ਦਿਓ। ਤਾਂ ਤਾਪਮਾਨ ਅੰਦਰ ਦਾ 30 ਤੋਂ 35 ਡਿਗਰੀ ਦੇ ਵਿਚਕਾਰ ਹੋਣਾ ਚਾਹੀਦਾ ਹੈ, ਤਾਂ ਹੀ ਚੂਜ਼ਾ ਸਹੀ ਪਲੇਗਾ, ਨਹੀਂ ਤਾਂ ਚੂਜ਼ੇ ਨੂੰ ਠੰਡ ਲੱਗੇਗੀ ਤਾਂ ਬਿਮਾਰੀ ਲੱਗਣ ਦਾ ਵੀ ਡਰ ਹੋ ਸਕਦਾ ਹੈ। ਜੇ ਠੰਡ ਲੱਗੇਗੀ ਤਾਂ ਚੂਜ਼ਾ ਇਕੱਠਾ ਹੋਣਾ ਸਟਾਰਟ ਹੋ ਜਾਵੇਗਾ ਅਤੇ ਇੱਕ ਦੂਜੇ ਦੇ ਉੱਪਰ ਚੜ੍ਹ ਚੜ੍ਹ ਕੇ ਚੂਜ਼ਾ ਮਰ ਵੀ ਸਕਦਾ ਹੈ, ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਕਮਰੇ ਦੀ ਗਰਮੈਸ਼ ਬਣਾਈ ਰੱਖੋ, ਤਾਪਮਾਨ ਬਣਾਈ ਰੱਖੋ ਤਾਂ ਜੋ ਚੂਜ਼ਾ ਸਹੀ ਤਰੀਕੇ ਨਾਲ ਪਲ ਸਕੇ। ਤਾਂ ਫੀਡ 'ਚੋਂ ਕੋਈ ਵੀ ਕਮੀ ਨਾ ਆਉਣ ਦਿਓ। ਫੀਡ ਚੂਜ਼ੇ ਲਈ ਪ੍ਰੋਪਰ ਤੇ ਪੂਰੀ ਪਾਉਂਦੇ ਰਹੋ, ਬਲਕਿ ਇਹ ਨਹੀਂ ਕਿ ਇੱਕ ਵਾਰੀ ਫੀਡ ਪਾਈ ਤਾਂ ਦੂਜੀ ਵਾਰ ਫੀਡ ਨਹੀਂ ਪਾਉਣੀ, ਤਾਂ ਇਸ ਕਾਰਨ ਵੀ ਚੂਜ਼ਾ ਬਿਮਾਰ ਹੋ ਸਕਦਾ ਹੈ। ਫੀਡ ਪ੍ਰੋਪਰ ਤੇ ਪੂਰੀ ਪਾਓ ਤਾਂ ਜੋ ਚੂਜ਼ਾ ਸਹੀ ਤਰੀਕੇ ਨਾਲ ਖਾ ਪੀ ਸਕੇ। ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਦੇ ਹੋਏ ਚੂਜ਼ਾ ਬਹੁਤ ਤਰੀਕੇ ਨਾਲ ਵਧੀਆ ਪਲੇਗਾ। ਤਾਂ ਕੋਈ ਬਿਮਾਰੀ ਵੀ ਨਹੀਂ ਲੱਗੇਗੀ। ਤਾਂ ਵੀਡੀਓ ਨੂੰ ਅੱਗੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ।